ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my channel Inder Kaur motivational. ਪੁਰਾਣਾ ਹੋ ਗਿਆ ਡਾਇਲੋਗ ਹਨਾ, ਪਰ ਉੱਚ ਵਿਚਾਰਾਂ ਨਾਲ ਭਰਿਆ ਹੋਇਆ ਭਰਪੂਰ ਆ। ਕਹਿਣ ਦਾ ਮਤਲਬ ਮੋਟੀਵੇਸ਼ਨ ਚੈਨਲ ਦਾ ਨਾਮ ਹੀ ਇੰਨਾ ਖਾਸ ਆ ਵੀ ਹਰੇਕ ਕੋਈ ਇਸ ਨੂੰ ਸਮਝ ਨਹੀਂ ਸਕਦਾ। ਮੈਂ ਪਹਿਲਾਂ ਵੀ ਕਿਹਾ ਸੀਗਾ ਤੇ ਹੁਣ ਵੀ ਕਹਿ ਰਹੀ ਹਾਂ, ਮੇਰੇ ਨਾਲ ਸਿਰਫ ਉਹੀ ਬੰਦੇ ਜੁੜੇ ਹੋਏ ਨੇ ਜਿਹੜੇ ਕਿ ਜ਼ਿੰਦਗੀ 'ਚ ਕੁਛ ਸਿੱਖਣਾ ਚਾਹੁੰਦੇ ਨੇ। ਤੇ ਮੇਨ ਗੱਲ ਕਵਾਂ ਨਾ, ਤੇ ਤੁਸੀਂ ਸਾਰੇ ਹੀ ਬਹੁਤ ਚੰਗੇ ਵਿਚਾਰਾਂ ਵਾਲੇ ਹੋ ਜਿਹੜੇ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੀ ਬੈਠੇ ਹੋ ਜਾਂ ਫਿਰ ਦੇਖ ਰਹੇ ਹੋ, ਕਿਉਂਕਿ ਹ- ਅੱਜ ਦੇ ਟਾਈਮ 'ਚ ਹਰੇਕ ਕੋਈ ਫਾਲਤੂ ਦੀ ਇਨਫੋਰਮੇਸ਼ਨ ਲੈਣਾ ਨਹੀਂ ਚਾਹੁੰਦਾ। ਖੈਰ, ਬਹੁਤ ਧੰਨਵਾਦ ਹੈ ਜੀ ਤੁਹਾਡਾ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਹੋਇਆ। ਹਾਂ, ਲਾਈਫ ਚੇਂਜ ਕਰਨਾ ਚਾਹੁੰਦੇ ਹੋ, ਠੀਕ ਹੈ। ਮੇਰੇ ਕੋਲ ਕੋਈ ਜਾਦੂ ਦੀ ਛੜੀ ਨਹੀਂ ਆ, ਪਰ ਹਾਂ ਇਹੋ ਜਿਹੇ ਬੋਲ ਜ਼ਰੂਰ ਨੇ ਜਿਹੜੇ ਕਿ ਸਾਡੇ ਮਾਈਂਡ ਦੇ ਸੈਟਅਪ ਨੂੰ ਚੇਂਜ ਕਰ ਸਕਦੇ ਨੇ। ਕਿੱਦਾਂ? ਕਹਿੰਦੇ ਨਹੀਂ, ਸੰਗਤ ਦਾ ਅਸਰ ਜ਼ਰੂਰ ਪੈਂਦਾ, ਸੰਗਤ ਦੀ ਰੰਗਤ ਚੜ੍ਹਦੀ ਜ਼ਰੂਰ ਹੈ। ਸੋ ਮੇਰੀ ਕੋਈ ਵੀ ਵੀਡੀਓ, ਕੋਈ ਵੀ ਗੱਲ ਨਾ ਸਕ੍ਰਿਪਟਡ ਨਹੀਂ ਹੁੰਦੀ। ਸੋ ਆਏਂ ਸੋਚਿਆ ਕਰੋ ਵੀ ਜਿਹੜੇ ਮੇਰੇ ਨਾਲ ਤਿੰਨ ਕੁ ਹਜ਼ਾਰ ਸਬਸਕ੍ਰਾਈਬਰ ਜੁੜੇ ਹੋਏ ਨੇ, ਮੈਨੂੰ ਐਂ ਫੀਲ ਹੁੰਦਾ ਵੀ ਤੁਸੀਂ ਸਾਹਮਣੇ ਬੈਠ ਕੇ ਸੁਣ ਰਹੇ ਹੋ ਅਤੇ ਮੈਂ ਤੁਹਾਨੂੰ ਸੁਣਾ ਰਹੀ ਹਾਂ। ਅਤੇ ਜੋ ਗੱਲ ਦਿਲ ਦੇ ਵਿੱਚ ਆਉਂਦੀ ਹੈ, ਮਾਇੰਡ ਦੇ ਵਿੱਚ ਜੋ ਵੀ ਗੱਲ ਆਉਂਦੀ ਹੈ, ਮੈਂ ਕਹਿ ਦਿੰਦੀ ਹਾਂ। ਇਸ ਕਰਕੇ ਨਾ ਇੰਪੋਰਟੈਂਟ ਗੱਲਾਂ ਹੁੰਦੀਆਂ ਨੇ ਅਤੇ ਵਧੀਆ ਲੱਗਣ ਤਾਂ ਧਿਆਨ ਨਾਲ ਸੁਣੋ, ਅਸਰ ਹੋਵੇ ਤਾਂ ਮੈਂ ਆਪਣੇ ਆਪ ਨੂੰ ਭਾਗਾਂ ਵਾਲੀ ਸਮਝੂੰਗੀ। ਸੋ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਬਾਹਲੀਆਂ ਟੈਨਸ਼ਨਾਂ ਲੈ ਲਈਆਂ, ਬਹੁਤ ਸਾਰੀਆਂ ਟੈਨਸ਼ਨਾਂ ਦੀ ਪੰਡ ਸਿਰ 'ਤੇ ਰੱਖੀ ਬੈਠੇ ਹਾਂ। ਕੁਛ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਸ਼ੇਅਰ ਕਰਨ ਨੂੰ ਦਿਲ ਨਹੀਂ ਕਰਦਾ। ਸ਼ੇਅਰ ਕਰਦੇ ਹਾਂ ਤਾਂ ਇਹ ਟੈਨਸ਼ਨ ਹੋ ਜਾਂਦੀ ਹੈ ਵੀ ਕਿਤੇ ਬੇਇੱਜ਼ਤੀ ਨਾ ਹੋ ਜਾਵੇ, ਚਾਰ ਬੰਦਿਆਂ 'ਚ ਸਾਡੀ ਗੱਲ ਨਾ ਉੱਡ ਜਾਵੇ। ਪੈਸੇ ਦੀ ਟੈਨਸ਼ਨ ਹੈ, ਰਿਸ਼ਤੇ ਖਰਾਬ ਹੋਣ ਦੀ ਟੈਨਸ਼ਨ ਹੈ, ਇੱਜ਼ਤ ਦੀ ਟੈਨਸ਼ਨ ਹੈ। ਯਾਨੀ ਕਿ ਆਲ ਓਵਰ ਗੱਲ ਕਰਾਂ ਤਾਂ ਟੈਨਸ਼ਨਾਂ ਦੀ ਪੰਡ ਬਾਹਲੀ ਹੈਵੀ ਹੈ। ਥੋੜ੍ਹੀ ਹੌਲੀ ਕਰਦੇ ਹਾਂ ਅੱਜ ਇਸ ਨੂੰ, ਠੀਕ ਹੈ। ਸੋ ਮੈਂ ਪੁਆਇੰਟਾਂ ਦੇ ਵਿੱਚ ਦੱਸਣਾ ਚਾਹੂੰਗੀ ਤੁਹਾਨੂੰ ਜਿਹਦੇ ਹਾਂਜੀ ਦੋ ਹਜ਼ਾਰ ਚੌਵੀ 'ਚ ਬਾਹਲੀਆਂ ਟੈਨਸ਼ਨਾਂ ਲੈ ਲਈਆਂ, ਇੱਕ ਮੰਥ ਰਹਿ ਗਿਆ, ਹੁਣ ਦੋ ਹਜ਼ਾਰ ਪੱਚੀ 'ਚ ਆਪਾਂ ਨਵੀਂ ਸ਼ੁਰੂਆਤ ਕਰਦੇ ਹਾਂ। ਪਹਿਲਾਂ ਮੈਂ ਗੱਲ ਕਰਦੀ ਹਾਂ ਰਿਸ਼ਤਿਆਂ ਦੀ। ਜਿਹੜੇ ਰਿਸ਼ਤਿਆਂ ਦੀ ਟੈਨਸ਼ਨਾਂ 'ਚ ਜੀ ਰਹੇ ਨੇ, ਜਿੱਥੇ ਬਾਰ-ਬਾਰ ਝੁਕਣਾ ਪਵੇ ਤਾਂ ਝੁਕਣ 'ਚ ਕੋਈ ਬੁਰਾਈ ਨਹੀਂ ਹੈ, ਕਿਉਂਕਿ ਕਹਿੰਦੇ ਆ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ ਵੀ ਉੱਚਾ ਹੋ ਕੇ ਮਾਣ ਨਾ ਕਰੇ। ਕਹਿੰਦੇ ਬਾਬਾ ਨਾਨਕ ਵੀ ਸਿਰਫ ਨੀਵੇਂ ਲੋਕਾਂ ਦੇ ਗਰੀਬੀ ਰੇਖਾ ਦੇ ਵਿੱਚ ਹੀ ਖੁਸ਼ ਹੁੰਦਾ ਸੀ। ਸੋ ਇਸ ਕਰਕੇ ਪਰਮਾਤਮਾ ਸਿਰਫ ਉਹਨਾਂ ਨਾਲ ਹੀ ਜ਼ਿਆਦਾ ਜੁੜਿਆ ਰਹਿੰਦਾ ਜਿਹੜੇ ਨਿਮਾਣਾਪਣ ਰੱਖਦੇ ਨੇ। ਪਰ ਹੂੰ ਕਲਯੁੱਗ ਦਾ ਸਮਾਂ, ਇੰਨਾ ਵੀ ਹੇਠਾਂ ਨਾ ਗਿਰੋ ਵੀ ਤੁਹਾਨੂੰ ਸ਼ਰਮਸਾਰ ਹੋਣਾ ਪਵੇ। ਝੁਕਣਾ ਜਿੱਥੇ ਪੇਰੈਂਟਸ ਦੀ ਗੱਲ ਆਵੇ, ਜਿੱਥੇ ਸਾਡੇ ਲਾਈਫ ਪਾਰਟਨਰ ਦੀ ਗੱਲ ਆਵੇ, ਜਿੱਥੇ ਸਾਡੇ ਬੱਚਿਆਂ ਦੀ, that's it. ਜਦੋਂ ਤੱਕ ਭੈਣ ਭਰਾ ਉਦੋਂ ਨੇ ਜਦੋਂ ਤੱਕ ਵਿਆਹ ਨਹੀਂ ਹੋਇਆ।
ਜਿਹੜੀਆਂ ਗੱਲਾਂ ਮੈਂ ਨੋਟਿਸ ਕੀਤੀਆਂ ਨੇ, ਸੱਚਾਈ ਬੋਲਦੀ ਹਾਂ ਇਹਦੇ 'ਚ, ਚਾਹੇ ਕੌੜੀ ਲੱਗੇ ਕਿਸੇ ਨੂੰ, ਚਾਹੇ ਗੁੱਸਾ ਲੱਗੇ। ਅਤੇ ਸੌ ਪਰਸੈਂਟ ਦੇ ਵਿੱਚੋਂ ਸੱਤਰ ਪਰਸੈਂਟ ਲੋਕਾਂ ਦੇ ਇਹ ਹਾਲ ਨੇ। ਭੈਣ ਭਰਾ ਵੀ ਵਿਆਹ ਤੋਂ ਬਾਅਦ ਕਾਫੀ ਚੇਂਜ ਹੋ ਜਾਂਦੇ ਨੇ। ਕੁੜੀਆਂ ਦੇ ਰਿਸ਼ਤੇ ਤਾਂ ਆਲਮੋਸਟ ਚੇਂਜ ਹੁੰਦੇ ਹੀ ਨੇ ਜੀ ਵਿਆਹ ਤੋਂ ਬਾਅਦ। ਭਰਾਵਾਂ ਦੇ ਰਿਸ਼ਤਿਆਂ ਦੇ ਵਿੱਚ ਫਿੱਕ ਪੈਂਦੀ ਹੈ ਜਦੋਂ ਉਹਨਾਂ ਦੇ ਵਿਆਹ ਹੋ ਜਾਂਦੇ ਨੇ, ਯਾਨੀ ਕਿ ਇੱਕ ਜਨਾਨੀ ਜਨਾਨੀ ਦੀ ਵੈਰੀ ਹੋ ਜਾਂਦੀ ਹੈ। ਦੋ ਭਾਈਆਂ ਨੂੰ ਅੱਡ ਕਰਨ ਦੇ ਵਿੱਚ ਜਨਾਨੀਆਂ ਦਾ ਹੱਥ ਹੁੰਦਾ ਜੀ, ਲੇਡੀਜ਼ ਦਾ ਹੀ ਹੱਥ ਹੁੰਦਾ ਹੈ ਭਰਾਵਾਂ ਨੂੰ ਅੱਡੋ ਅੱਡ ਕਰਨ ਦੇ ਵਿੱਚ, ਕਲੇਸ਼ ਪਾਉਣ ਦੇ ਵਿੱਚ, ਮਨ ਮੁਟਾਵ ਹੋਣ ਦੇ ਵਿੱਚ। ਮੈਂ ਇੱਕ ਲੇਡੀ ਹੋ ਕੇ ਇੱਕ ਲੇਡੀਜ਼ ਦੀ ਹੀ ਬੁਰਾਈ ਕਰ ਰਹੀ ਹਾਂ, ਕਿਉਂਕਿ ਮੈਂ ਜਾਣਦੀ ਹਾਂ, ਕਹਿੰਦੇ ਇੱਕ ਔਰਤ ਦੀ ਔਰਤ ਦੀ ਦੁਸ਼ਮਣ ਹੁੰਦੀ ਹੈ। ਸੱਚਾਈ ਹੈ, ਮੈਂ ਪਰਖਿਆ ਹੋਇਆ। ਮੇਰੀ ਫੈਮਿਲੀ ਦੇ ਵਿੱਚ, ਮੈਂ ਸ਼ਹਿਰ ਤੋਂ ਹਾਂ, ਮੇਰਾ ਦਿਲ ਕਰਦਾ ਕਿ ਮੈਂ ਇੱਕ ਟੱਬਰਦਾਰੀ ਦੇ ਵਿੱਚ ਕੱਟਾਂ, ਪਰ ਜਿਹੜੇ ਮੇਰੇ ਤੋਂ ਪਹਿਲਾਂ ਫੈਮਿਲੀ ਮੈਂਬਰ 'ਚ ਆਈ ਹੋਈ ਹੈ, ਉਹ ਸੋਚਦੀ ਹੈ ਕਿ ਮੈਂ ਇਕੱਲੀ ਰਵਾਂ। ਸੋ ਉਹਨੇ ਤਿੰਨ ਤੇਰਾਂ ਕੀਤੇ ਹੋਏ ਨੇ ਘਰ ਦੇ। ਸੋ ਮੈਨੂੰ ਫੀਲ ਹੁੰਦਾ ਵੀ ਪਿੰਡਾਂ ਸ਼ਹਿਰਾਂ ਵਾਲਾ ਇਹਦੇ 'ਚ ਕੋਈ ਰੋਲ ਨਹੀਂ, ਰੋਲ ਹੁੰਦਾ ਸਾਡੀ ਸੋਚ ਦਾ। It means ਜਨਾਨੀ ਹੀ ਜਨਾਨੀ ਦੀ ਵੈਰੀ ਆ, ਨਹੀਂ ਜਰਦੀਆਂ ਇੱਕ ਦੂਜੇ ਨੂੰ। ਜਿੱਥੇ ਤੁਹਾਨੂੰ ਲੱਗੇ ਵੀ ਰਿਸ਼ਤਾ ਸਰ ਸਕਦਾ, ਫਿਰ ਤੁਸੀਂ ਜਿੱਥੇ ਛੋਟੀ ਛੋਟੀ ਗੱਲਾਂ ਪਿੱਛੇ ਰਿਸ਼ਤੇ ਤੋੜਨ ਦੀ ਗੱਲ ਕੀਤੀ ਜਾਂਦੀ ਹੋਵੇ ਨਾ, ਤਾਂ ਬਸ ਇਹ ਸੋਚ ਲਓ ਵੀ ਉਹ ਬੰਦਾ ਬਾਹਲਾ ਲੰਬਾ ਤੁਹਾਡੇ ਨਾਲ ਚੱਲ ਨਹੀਂ ਸਕਦਾ। ਇੱਕ ਗੱਲ ਹੋਰ, ਜਦੋਂ ਛੋਟੀ ਛੋਟੀ ਲੜਾਈਆਂ ਹੁੰਦੀਆਂ ਨਾ, ਕਿਸੇ ਨਾਲ ਵੀ ਲਾ ਲਓ, ਅਤੇ ਉਹ ਬੰਦਾ ਜਦੋਂ ਤੁਹਾਨੂੰ ਦੋ ਚਾਰ ਸਾਲ ਪਹਿਲੇ ਕੋਈ ਵੀ ਗੱਲ ਦਾ ਮਿਹਣਾ ਦੇ ਦੇਵੇ, ਮੈਂ ਐਂ ਕੀਤਾ ਸੀ, ਤੂੰ ਮੇਰੇ ਲਈ ਕੀ ਕੀਤਾ, ਉੱਥੇ ਵੀ ਪਿੱਛੇ ਹਟ ਜਾਣਾ ਚਾਹੀਦਾ। ਜਿਹੜਾ ਬੰਦਾ ਪਿੱਛੇ ਕਈ ਸਾਲਾਂ 'ਚ ਜਾ ਕੇ ਸਾਨੂੰ ਮਿਹਣੇ ਦੇ ਸਕਦਾ, ਉਹ ਅੱਗੇ ਤੁਹਾਡੇ ਨਾਲ ਕੀ ਜ਼ਿੰਦਗੀ ਗੁਜ਼ਾਰ ਸਕਦਾ। It means ਕੱਲ੍ਹ ਨੂੰ ਫੇਰ ਲੜਾਈ ਹੋ ਗਈ, ਉਹ ਤੁਹਾਨੂੰ ਅੱਜ ਦੇ ਵੀ ਮਿਹਣੇ ਦੇ ਦੂਗਾ। ਸੋ ਲੜਨਾ ਮੂਰਖਤਾ ਦੀ ਨਿਸ਼ਾਨੀ ਹੁੰਦੀ ਹੈ, ਬਹਿਸਬਾਜ਼ੀ ਕਰਨਾ ਇਹ ਕੋਈ ਚੰਗੀਆਂ ਗੱਲਾਂ ਨਹੀਂ। ਚੁੱਪਚਾਪ ਆਪਣੇ ਕਦਮ ਪਿੱਛੇ ਹਟਾ ਲਓ, ਬੋਲੋ ਹੀ ਨਾ। ਕਹਿੰਦੇ ਜੇ ਦੁਸ਼ਮਣ ਨੂੰ ਮਾਰਨਾ ਨਾ, ਸਾਡੀ ਇੱਕ ਸਮਾਈਲ ਹੀ ਕਾਫੀ ਹੁੰਦੀ ਹੈ, ਗੋਲੀ ਦੀ ਲੋੜ ਨਹੀਂ ਹੁੰਦੀ। ਜੇਕਰ ਕੋਈ ਤੁਹਾਡੇ ਤੋਂ ਜਲਦਾ ਸੜਦਾ ਜਾਂ ਗਲੀ ਮੁਹੱਲੇ ਦਾ ਰਿਸ਼ਤੇਦਾਰ ਜਾਂ ਕੋਈ ਵੀ ਹੈ, ਤੁਸੀਂ ਬਸ ਖੁਸ਼ ਰਹਿਣ ਦੀ ਕੋਸ਼ਿਸ਼ ਕਰੋ, ਵੀਡੀਓਜ਼ ਪਾਓ, ਖੁਸ਼ ਰਹੋ, ਵਿਆਹ ਸ਼ਾਦੀਆਂ ਦੇ ਵਿੱਚ ਨੱਚੋ ਟੱਪੋ, ਅਗਲੇ ਨੇ ਵੈਸੇ ਹੀ ਮਰ ਜਾਣਾ, ਮੈਂ ਤਾਂ ਇਹਦਾ ਇੰਨਾ ਬੁਰਾ ਤੱਕਦਾ ਸੀ, ਇਹ ਹੱਸੀ ਖੇਡੀ ਜਾਂਦਾ। ਸੋ ਇਸ ਕਰਕੇ ਨਾ ਬਦਲਾ ਬੁਦਲਾ ਲੈਣਾ, ਚੁਗਲੀਆਂ ਕਰਨੀਆਂ, ਪਿੱਠ ਪਿੱਛੇ ਬੁਰਾਈ ਕਰਕੇ ਆਪਣਾ ਟਾਈਮ ਵੇਸਟ ਨਾ ਕਰੋ, ਛੱਡ ਦਿਓ ਖਹਿੜਾ। ਸੋ ਰਿਸ਼ਤਿਆਂ ਦੀ ਬਾਹਲੀ ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਲੈਣੀ ਸਿਰਫ ਆਪਣੇ ਪੇਰੈਂਟਸ ਦੀ, ਆਪਣੇ ਲਾਈਫ ਪਾਰਟਨਰ ਦੀ। ਬੱਚਿਆਂ ਦੀ ਵੀ ਬਾਹਲੀ ਟੈਨਸ਼ਨ ਨਾ ਲਿਆ ਕਰੋ। ਬੱਚਿਆਂ ਦਾ ਮੈਂ ਟੋਪਿਕ ਨੈਕਸਟ ਦੱਸੂੰਗੀ, ਫਿਲਹਾਲ ਇੱਥੇ ਸਿਰਫ ਰਿਸ਼ਤਿਆਂ ਦੀ ਗੱਲ ਹੋ ਰਹੀ ਹੈ। ਜਿੱਥੇ ਝੁਕਿਆ ਜਾਵੇ ਇੱਕ ਦੋ ਵਾਰ ਝੁਕ ਜਾਇਆ ਕਰੋ, ਹਰ ਵਾਰ ਝੁਕਣ 'ਚ ਆਪਣੀ ਇਨਸਲਟ ਫੀਲ ਹੋਵੇ ਤਾਂ ਚੁੱਪਚਾਪ ਚਾਰ ਕਦਮ ਪਿੱਛੇ ਕਰ ਲਿਆ ਕਰੋ। ਨਾ ਬੋਲਣਾ, ਨਾ ਮਿਹਣੇ ਦੇਣੇ, ਨਾ ਲੜਨਾ, ਬਸ ਰਿਸ਼ਤਿਆਂ ਦੀ ਟੈਨਸ਼ਨ ਲੈਣੀ ਬੰਦ ਕਰੋ, ਪਰਮਾਤਮਾ ਦਾ ਨਾਮ ਜਪੋ, ਆਪਣੇ ਪੇਰੈਂਟਸ ਦੀ ਸੇਵਾ ਕਰੋ, that's it. ਬਾਹਰਲੇ ਲੋਕਾਂ ਦੀ ਟੈਨਸ਼ਨਾਂ ਲੈ ਕੇ ਆਪਣੇ ਘਰ ਦੇ ਵਿੱਚ ਕਲੇਸ਼ ਪਾਉਣ ਦੀ ਲੋੜ ਨਹੀਂ ਆ, ਕੋਈ ਕੰਮ ਨਹੀਂ ਆਉਂਦਾ। ਸੋ ਮੇਨ ਟੋਪਿਕ ਰਿਸ਼ਤਿਆਂ ਦੀ ਟੈਨਸ਼ਨ ਖਤਮ, ਠੀਕ ਹੈ ਜੀ। ਹੁਣ ਜੀ ਸੈਕਿੰਡ ਪੁਆਇੰਟ, ਆਪਣੇ ਆਪ ਨੂੰ ਚੇਂਜ ਕਰਨ ਦਾ ਸਭ ਤੋਂ ਸੈਕਿੰਡ ਪੁਆਇੰਟ ਮੇਨ ਜਿਹੜਾ ਹੈਗਾ, ਉਹ ਹੈ ਪੈਸਾ। ਪੈਸੇ ਨਾਲ ਰਿਸ਼ਤੇਦਾਰ ਨੇ, ਪੈਸੇ ਨਾਲ ਇੱਜ਼ਤ ਹੈ, ਪੈਸੇ ਨਾਲ ਪੁੱਛ ਹੈ, ਪੈਸੇ ਨਾਲ ਸਿਹਤ ਹੈ। ਪੁੱਛ, ਇੱਜ਼ਤ, ਰਿਸ਼ਤੇਦਾਰ, ਉਹ ਤਾਂ ਤੁਸੀਂ ਸਮਝ ਹੀ ਗਏ ਹੋਣੇ ਆ ਕਿ ਪੈਸੇ ਦੀ ਕਿੰਨੀ ਇੰਪੋਰਟੈਂਸ ਕਿੰਨੀ ਆ। ਸਿਹਤ ਦੀ ਗੱਲ ਕਰੀਏ ਤਾਂ ਸਿਹਤ ਤਾਂ ਕਹਿ ਰਹੀ ਹਾਂ, ਜੇ ਪੈਸੇ ਹੋਣਗੇ ਆਪਣੇ ਕੋਲ, ਕੋਈ ਦਿੱਕਤ ਆਉਂਦੀ ਆ, ਬਿਮਾਰੀ ਆਉਂਦੀ ਆ, ਅਸੀਂ ਆਪਣੇ ਅਕਾਊਂਟ 'ਚ ਕਢਾ ਕੇ ਚੰਗੇ ਹੋਸਪਿਟਲ ਦੇ ਵਿੱਚ ਇਲਾਜ ਕਰਾ ਸਕਦੇ ਹਾਂ। ਨਹੀਂ ਤਾਂ ਅਨਪੜ੍ਹਾਂ ਵਾਂਗੂ ਝੋਲਾ ਚੱਕ ਕੇ ਬਾਬਿਆਂ ਕੋਲ ਜਾ ਕੇ ਮੌਤ ਤਾਂ ਤੁਸੀਂ ਲੈ ਹੀ ਲੈਂਦੇ ਹੋ ਮੁੱਲ। ਉਹ ਕਹਿੰਦੇ ਹੁੰਦੇ ਨੇ ਪੰਜ ਚੌਂਕੀਆਂ ਭਰ ਦਿਓ, ਸੱਤ ਚੌਂਕੀਆਂ ਭਰ ਦਿਓ, ਇੰਨੇ ਨੂੰ ਤੁਹਾਡੀ ਬਿਮਾਰੀ ਹੈ ਜਿਹੜੀ ਉਹ ਸਿਰੇ ਪਹੁੰਚ ਲੈਂਦੀ ਹੈ। ਮੇਰੇ ਨਾ ਮੇਨ ਰਿਸ਼ਤੇਦਾਰਾਂ ਦੇ ਵਿੱਚ ਕੈਂਸਰ ਦੀ ਪ੍ਰੋਬਲਮ ਸੀ ਕਿਸੇ ਨੂੰ, ਬਟ ਉਹਨਾਂ ਨੂੰ ਜਿੱਥੇ ਕੋਈ ਕਹਿੰਦਾ ਸੀ ਨਾ ਧਾਗਾ ਪੈਂਦਾ ਹੈ ਅਤੇ ਜਲ ਮਿਲਦਾ ਹੈ, ਬਹੁਤ ਪੰਜ ਚੌਂਕੀਆਂ ਭਰਿਆਂ ਤੋਂ ਪ੍ਰੋਬਲਮ ਸੋਲਵ ਹੋ ਜਾਂਦੀ ਹੈ, ਉਹਨਾਂ ਨੇ ਨਾ ਪੰਜ ਡੇਰਿਆਂ 'ਤੇ ਜਾ ਕੇ ਚੌਂਕੀਆਂ ਭਰੀਆਂ ਕਿਤੇ ਕਿਤੇ, ਉਹ ਬਿਮਾਰੀ ਨਾ ਲਾਸਟ ਸਟੇਜ 'ਤੇ ਪਹੁੰਚ ਗਈ। ਉਹਨਾਂ ਨੂੰ ਐਂ ਫੀਲ ਹੁੰਦਾ ਸੀ ਇੱਕ ਦੋ ਦਿਨ ਵੀ ਅੱਜ ਠੀਕ ਹੈ, ਅੱਜ ਮਾੜੀ ਮੋਟੀ ਰੋਟੀ ਖਾ ਲਈ, ਅੱਜ ਠੀਕ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਸੀ ਵੀ ਅੰਦਰ ਹੀ ਅੰਦਰ ਬਿਮਾਰੀ ਕਿੰਨੀ ਵੱਧ ਰਹੀ ਹੈ। ਉਹ ਲਾਸਟ ਟਾਈਮ ਹੋਸਪਿਟਲ ਗਏ ਆ ਕਿਉਂਕਿ ਪੈਸੇ ਦੀ ਕਮੀ ਸੀ। ਖੈਰ ਉਹਨਾਂ ਦਾ ਵੀ ਕਸੂਰ ਨਹੀਂ ਸੀ। ਜਦੋਂ ਉਹ ਵਿਚਾਰੇ ਧੱਕੇ ਖਾ ਕੇ ਲਾਸਟ ਪਹੁੰਚੇ ਹੈ ਹੋਸਪਿਟਲ ਦੇ ਵਿੱਚ, ਉਦੋਂ ਚੈੱਕਅਪ ਦੇ ਵਿੱਚ ਆਇਆ ਕਿ ਹੁਣ ਕੁਛ ਨਹੀਂ ਹੋ ਸਕਦਾ, ਹੁਣ ਇਹ ਹਫ਼ਤੇ ਦੀ ਮਹਿਮਾਨ ਆ, ਔਰ ਵਿਚਾਰੀ ਹਫ਼ਤਾ ਵੀ ਨਹੀਂ ਕੱਟਿਆ ਉਹਨੇ, ਪਿਆਰੀ ਹੋ ਗਈ ਰੱਬ ਨੂੰ। ਸੋ ਇਸ ਤਰ੍ਹਾਂ ਪੈਸੇ ਬਿਨਾਂ ਨਾ ਸਾਡਾ ਜਿਹੜਾ ਦਿਮਾਗ ਹੈ ਉਹ ਬਾਬਿਆਂ ਵੱਲ ਨੂੰ, ਅਨਪੜ੍ਹਤਾ ਵੱਲ ਨੂੰ ਜ਼ਿਆਦਾ ਜਾਂਦਾ, ਅੰਧ ਵਿਸ਼ਵਾਸ ਦੇ ਵਿੱਚ ਅਸੀਂ ਜ਼ਿਆਦਾ ਫਸਦੇ ਹਾਂ। ਅਤੇ ਜੇ ਮੈਂ ਗੱਲ ਕਰਾਂ ਪੈਸੇ ਦੀ ਇੰਨੀ ਕੁ ਪਹੁੰਚ ਹੈ, ਰਿਸ਼ਤਿਆਂ ਨਾਲੋਂ ਵੀ ਵੱਧ ਪੈਸਾ ਹੋ ਚੁੱਕਿਆ। ਇੱਕ ਪੇਰੈਂਟਸ ਦੇ ਦੋ ਮੁੰਡੇ ਹੋਣ ਨਾ, ਇੱਕ ਮੁੰਡਾ ਗਰੀਬ ਹੈ, ਦੂਜਾ ਤਕੜਾ ਬਿਜ਼ਨਸਮੈਨ, ਚੰਗਾ ਪੈਸਾ ਕਮਾਉਂਦਾ, ਤਾਂ ਪੇਰੈਂਟਸ ਵੀ ਇਹ ਸੋਚਦੇ ਸਾਡਾ ਬੁਢਾਪਾ ਨਾ ਦੂਜੇ ਕੋਲ ਸਿਕਿਉਰ ਆ, ਉਹਦਾ ਸਾਥ ਛੱਡ ਕੇ ਦੂਜੇ ਕੋਲ ਜਾਣਾ ਪਸੰਦ ਕਰਦੇ ਨੇ। ਇਸ ਹੁਣ ਠੀਕ ਹੈ, ਜੋਬ ਨਹੀਂ ਮਿਲ ਰਹੀ, ਸਪੋਰਟ ਨਹੀਂ ਮਿਲ ਰਹੀ, ਚੰਗੀ ਪੜ੍ਹਾਈ ਨਹੀਂ ਕੀਤੀ ਹੋਈ, ਬਹੁਤ ਪ੍ਰੋਬਲਮ ਆਉਂਦੀ ਹੈ ਨਾ ਪੈਸੇ ਕਮਾਉਣ 'ਚ ਵੀ। ਵੱਡਾ ਬਿਜ਼ਨਸ ਇੱਕਦਮ ਛਾਲ ਮਾਰ ਕੇ ਨਾ ਚੜ੍ਹਿਆ ਕਰੋ, ਛੋਟੇ ਤੋਂ ਸ਼ੁਰੂਆਤ ਕਰੋ। ਬਹੁਤ ਸਾਰੇ ਨਾ ਤੁਸੀਂ ਇਹੋ ਜਿਹੇ ਦੇਖੇ ਹੋਣੇ ਆ ਜਿਹੜੇ ਕਿ ਛੋਟੀ ਛੋਟੀ ਕਾਰਟ ਲਾ ਕੇ ਵੀ ਬਹੁਤ ਚੀਜ਼ਾਂ ਕਮਾ ਰਹੇ ਨੇ। ਕਹਿੰਦੇ ਕਿਸੇ ਦੇ ਅੱਗੇ ਨੌਕਰ ਬਣਨ ਦੀ ਜਗ੍ਹਾ ਆਪਣੇ ਆਪ ਦੇ ਛੋਟੇ ਮਾਲਕ ਬਣ ਜਾਓ। ਜਦੋਂ ਮਰਜ਼ੀ ਜਾਓ ਜੋਬ 'ਤੇ, ਜਦੋਂ ਮਰਜ਼ੀ ਬੰਦ ਕਰੋ ਆਪਣੀ ਦੁਕਾਨ, ਆਪਣਾ ਬਿਜ਼ਨਸ, ਜਦੋਂ ਮਰਜ਼ੀ ਛੁੱਟੀ ਲਓ, ਕਿਸੇ ਦੀ ਕਿਚ ਕਿਚ ਨਹੀਂ ਹੁੰਦੀ। ਸੋ ਜੇਕਰ ਬਹੁਤ ਚੰਗੇ ਕੋਰਸ ਕੀਤੇ ਹੋਏ ਨੇ, ਚੰਗੀ ਪੜ੍ਹਾਈ ਲਿਖਾਈ ਕੀਤੀ ਹੈ, ਵੱਡੀ ਨੌਕਰੀਆਂ ਨਹੀਂ ਮਿਲ ਰਹੀਆਂ, ਛੋਟੀਆਂ ਤੋਂ ਵੀ ਗਏ ਹੋਏ ਹੋ, ਤੁਸੀਂ ਤਾਂ ਘਰੇ ਬੈਠੇ ਹੋਏ ਸੋਚੀ ਜਾਂਦੇ ਹੋ ਕਦੇ ਜੋਬ ਮਿਲੂਗੀ ਫਿਰ ਸੋਚਾਂਗੇ। ਖਾਲੀ ਨਾ ਜਾਣ ਦਿਓ ਸਮੇਂ ਨੂੰ, ਤੁਹਾਨੂੰ ਕੀ ਪਤਾ ਤੁਹਾਡੇ ਕੋਲ ਕਿੰਨਾ ਕੁ ਸਮਾਂ ਹੈ। ਔਰ ਅੱਜ ਦੇ ਟਾਈਮ ਦੇ ਵਿੱਚ ਤਾਂ ਬੁਢਾਪਾ ਮੈਨੂੰ ਲੱਗਦਾ ਕਰਮਾਂ ਵਾਲਿਆਂ ਨੂੰ ਆਉਂਦਾ ਹੈ। ਸੋ ਇਸ ਕਰਕੇ ਜਿੰਨਾ ਸਮਾਂ ਮਿਲਿਆ ਨਾ ਬਿਜ਼ੀ ਰੱਖਣ ਦੀ ਕੋਸ਼ਿਸ਼ ਕਰਿਆ ਕਰੋ। ਇਹ ਸੋਚਿਆ ਕਰੋ ਥੋੜ੍ਹਾ ਹੀ ਕਮਾ ਲਈਏ, ਕਿੱਦਾਂ ਆਪਣੇ ਖਰਚੇ ਕੱਢੀਏ, ਆਪਣੇ ਪੇਰੈਂਟਸ 'ਤੇ ਬੋਝ ਨਾ ਬਣੀਏ ਅਤੇ ਵੱਧ ਤੋਂ ਵੱਧ ਪੈਸਾ ਕਮਾ ਲਈਏ। ਪੈਸੇ ਨਾਲ ਹੀ ਪੁੱਛ ਹੈ।
ਕੋਈ ਨਹੀਂ ਪੁੱਛਦਾ। ਈਵਨ ਲਾਈਫ ਪਾਰਟਨਰ ਦਾ ਵੀ ਫੇਸ ਹੈ ਨਾ ਜਿਹੜਾ, ਉਹ ਤਾਂ ਹੀ ਸਮਾਈਲਿੰਗ ਕਰਦਾ ਜਦੋਂ ਸਾਡੇ ਕੋਲ ਚਾਰ ਪੈਸੇ ਹੁੰਦੇ ਨੇ। ਬੱਚਿਆਂ ਦਾ ਫਿਊਚਰ ਵੀ ਅਸੀਂ ਤਾਂ ਹੀ ਸਿਕਿਉਰ ਕਰ ਸਕਦੇ। ਬਹੁਤ ਵੱਡੀਆਂ ਐਗਜ਼ਾਮਪਲਾਂ ਨੇ, ਮੈਂ ਕਿੰਨੀਆਂ ਕੁ ਦੇ ਸਕਦੀ ਹਾਂ ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ। ਸੋ ਇਸ ਕਰਕੇ ਖਾਲੀ ਸਮੇਂ ਦੇ ਵਿੱਚ ਖਾਲੀ ਬਹਿਣਾ ਪਸੰਦ ਨਾ ਕਰਿਆ ਕਰੋ, ਕੁਛ ਨਾ ਕੁਛ ਸੋਚਦੇ ਰਿਹਾ ਕਰੋ, ਆਪਣੇ ਆਪ ਦਾ ਕੁਛ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਅੱਠ ਨਹੀਂ ਤਾਂ ਚਾਰ ਆਨੇ ਹੀ ਜੁੜ ਜਾਣ, ਹੈ ਨਾ। ਆਪਣੇ ਆਪ ਦਾ ਹੀ, ਆਪਣੇ ਰਿਚਾਰਜ ਦਾ ਹੀ ਖਰਚਾ ਕੱਢੀ ਜਾਈਏ, ਕਿਸੇ 'ਤੇ ਡਿਪੈਂਡ ਨਾ ਹੋਈਏ। ਕਹਿੰਦੇ ਖਾਲੀ ਦਿਮਾਗ ਸ਼ੈਤਾਨ ਕਾ ਘਰ ਹੁੰਦਾ। ਆਪਣੇ ਦਿਮਾਗ ਨੂੰ ਇੰਨਾ ਬਿਜ਼ੀ ਰੱਖੋ ਕਿ ਅਸੀਂ ਫਾਲਤੂ ਕਬਾੜ ਨਸ਼ਿਆਂ ਦੇ ਵਿੱਚ, ਗੱਲਾਂ ਦੇ ਵਿੱਚ ਪਈਏ ਹੀ ਨਾ। ਕੰਮ ਦੀ ਤਲਾਸ਼ ਦੇ ਵਿੱਚ ਰਹੀਏ, ਅਸੀਂ ਕਿਹੜਾ ਬਿਜ਼ਨਸ ਆਪ ਸਟਾਰਟ ਕਰੀਏ। ਛੋਟੇ ਤੋਂ ਛੋਟੇ ਕੰਮ ਤੋਂ ਸ਼ੁਰੂਆਤ ਕਰੋ, ਆਪੇ ਉਚਾਈਆਂ 'ਤੇ ਪਹੁੰਚੋਗੇ। ਚੰਗੀ ਸੋਚ ਰੱਖੋ, ਠੀਕ ਹੈ ਜੀ। ਸੈਕਿੰਡ ਪੁਆਇੰਟ ਹੈ ਕਿ ਪੈਸਾ ਕਮਾਉਣ ਬਾਰੇ ਸੋਚਣਾ, ਚੰਗੇ ਸੱਚੇ ਸੁੱਚੇ ਰਾਹਾਂ 'ਤੇ ਤੁਰਨਾ। ਦੋ ਪੁਆਇੰਟਸ ਤੋਂ ਬਾਅਦ ਤੀਸਰਾ ਪੁਆਇੰਟ ਆਉਂਦਾ ਏ ਸਾਡੀ ਸੋਚ ਦਾ। ਹਾਂਜੀ, ਸਾਡੀ ਸੋਚ ਬਹੁਤ ਜ਼ਿਆਦਾ ਡਿਪੈਂਡ ਕਰਦੀ ਹੈ ਸਾਡੇ ਫਿਊਚਰ 'ਤੇ। ਕਿਵੇਂ? ਹਰ ਟਾਈਮ ਰੋਂਦੇ ਰਹਿਣਾ, ਮੇਰੇ ਤਾਂ ਕਿਸਮਤ ਮਾੜੀ ਹੈ, ਮੈਂ ਤਾਂ ਐਵੇਂ ਇਨਸਾਨੀ ਦੀ ਜੂਨੀ 'ਚ ਪੈ ਕੇ ਕੁਛ ਨਹੀਂ ਖੱਟਿਆ, ਇਸ ਤੋਂ ਚੰਗਾ ਤਾਂ ਪਰਮਾਤਮਾ ਮੈਨੂੰ ਕਿਸੇ ਜਾਨਵਰ ਦੀ ਜੂਨੀ 'ਚ ਪਾ ਦਿੰਦਾ। ਸਾਡੇ ਨਾਲ ਤਾਂ ਕੁੱਤੇ ਬਿੱਲੀਆਂ ਬੈਸਟ ਨੇ ਨਾ, ਉਹਨਾਂ ਨੂੰ ਸਕੂਲਾਂ ਦੀ ਟੈਨਸ਼ਨ, ਨਾ ਪੜ੍ਹਾਈ ਦੀ, ਨਾ ਪੈਸਾ ਕਮਾਉਣ ਦੀ, ਹੈ ਨਾ, ਖਾ ਲਿਆ ਪੀ ਲਿਆ ਸੋ ਲਏ। ਤੁਹਾਡਾ ਜਿਹੜਾ ਮੂੰਹ ਲੱਗਿਆ ਨਾ ਛੱਤੀ ਚੀਜ਼ਾਂ ਖਾਣ ਨੂੰ, ਜਦੋਂ ਜੀਅ ਕੀਤਾ ਜਦੋਂ ਖਾ ਲਈਆਂ, ਵਧੀਆ ਕੱਪੜੇ ਪਾ ਲਏ, ਵਧੀਆ ਟ੍ਰਿਪ 'ਤੇ ਚਲੇ ਗਏ ਜਾਂ ਪੋਸਟਾਂ ਪਾਤੀਆਂ, ਆਹ ਕੁੱਤੇ ਬਿੱਲੀਆਂ ਨਹੀਂ ਕਰ ਸਕਦੇ। ਜੇਕਰ ਕੰਪੇਅਰ ਕਰਨਾ ਨਾ ਤਾਂ ਆਪਣੇ ਆਪ ਨੂੰ ਵੱਡੇ ਇਨਸਾਨ ਨਾਲ ਕੰਪੇਅਰ ਕਰਿਆ ਕਰੋ ਵੀ ਫਲਾਣਾ ਬੰਦਾ ਇੰਨੀ ਉਚਾਈਆਂ 'ਤੇ ਪਹੁੰਚ ਗਿਆ, ਮੈਂ ਇੱਥੇ ਕਿਉਂ ਬੈਠਿਆ। ਲੱਖ ਰੁਪਏ ਦੀ ਗੱਲ ਕਹਾਂ ਨਾ, ਗਰੀਬੀ 'ਚ ਪੈਦਾ ਹੋਣਾ ਤੁਹਾਡੀ ਇਹ ਬਦਕਿਸਮਤੀ ਨਹੀਂ ਆ, ਪਰ ਗਰੀਬ ਹੀ ਮਰ ਜਾਣਾ ਸੇਮ ਹਾਲਾਤਾਂ ਦੇ ਵਿੱਚ, ਆਪਣੇ ਬਾਪ ਦੇ ਸੇਮ ਹਾਲਾਤਾਂ 'ਚ ਹੀ ਮਰ ਜਾਣਾ, ਇਹ ਤੁਹਾਡੀ ਬਦਕਿਸਮਤੀ ਹੋ ਸਕਦੀ ਆ। ਉਹ ਉਹਦੀ ਕਿਸਮਤ ਸੀ, ਤੁਹਾਡੇ ਪੇਰੈਂਟਸ ਨੇ ਤੁਹਾਨੂੰ ਪੈਦਾ ਕਰਤਾ। ਹੁਣ ਤੁਹਾਡੀ ਕਿਸਮਤ ਕੀ ਕਹਿੰਦੀ ਹੈ, ਤੁਸੀਂ ਕਿੰਨਾ ਕੁ ਤਜਰਬਾ ਆਪਣੇ ਪੇਰੈਂਟਸ ਨੂੰ ਦਿਖਾਉਂਦੇ ਹੋ ਕਿ ਮੈਂ ਧਰਤੀ 'ਤੇ ਜਨਮ ਲੈ ਕੇ ਇਨਸਾਨੀ ਜੂਨੀ 'ਚ ਮੈਂ ਕੀ ਖੱਟਿਆ। ਹੁਣ ਉਹ ਤਾਂ ਤੁਹਾਡੇ ਹੱਥਾਂ 'ਚ ਹੈ ਨਾ। ਮੇਨ ਪੁਆਇੰਟ ਮੈਂ ਕਹਾਂ, ਹਰ ਟਾਈਮ ਰੋਂਦੇ ਰਹਿਣ ਵਾਲਿਆਂ ਦੇ ਘਰੇ ਨਾ ਕਦੇ ਵੀ ਕਿਸਮਤ ਦਖਲਅੰਦਾਜ਼ੀ ਨਹੀਂ ਦਿੰਦੀ ਹੈਗੀ। ਕੋਈ ਇੱਕ ਦਿਨ ਤੁਹਾਡਾ ਦੁੱਖ ਸੁਣ ਲੂਗਾ, ਦੋ ਦਿਨ ਸੁਣ ਲੂਗਾ, ਪਰਮਾਤਮਾ ਵੀ ਮੂੰਹ ਮੋੜ ਜਾਂਦਾ ਜਿਸ ਘਰ ਦੇ ਵਿੱਚ ਹਰ ਟਾਈਮ ਰੋਣਾ, ਕਲੇਸ਼, ਗਾਲੀ ਗਲੋਚ ਚੱਲਦਾ ਰਹਿੰਦਾ। Be positive thinking every time. Har time ਚੰਗਾ ਸੋਚੋਗੇ ਨਾ ਤਾਂ ਚੰਗਾ ਹੀ ਹੋਊਗਾ। ਸਵੇਰੇ ਉੱਠੋ ਨਾ, ਆਪਣੇ ਮਨ ਦੇ ਵਿੱਚ ਬਸ ਇਹ ਧਾਰਨਾ ਕਰੋ, ਅੱਖਾਂ ਬੰਦ ਕਰਕੇ ਪਰਮਾਤਮਾ ਨੂੰ ਕਹੋ ਮੈਂ ਬਹੁਤ ਕਿਸਮਤ ਵਾਲਾ, ਮੈਂ ਇੱਕ ਚੰਗੀ ਸੋਚ ਦੇ ਨਾਲ ਆਹ ਦਿਨ ਦੀ ਸ਼ੁਰੂਆਤ ਕੀਤੀ ਆ, ਮੈਂ ਆਪਣੇ ਆਪ ਨਾਲ ਪ੍ਰਣ ਕਰਦਾ ਕਿ ਆਉਣ ਵਾਲਾ ਸਮਾਂ ਮੇਰਾ ਬਹੁਤ ਚੰਗਾ ਹੋਊਗਾ। ਪੋਜ਼ੀਟਿਵਿਟੀ ਆਪਣੇ ਅੰਦਰ ਜਿੰਨੀ ਲੈ ਕੇ ਆਉਂਗੇ, ਚੜ੍ਹਦੇ ਸੂਰਜ ਦੇ ਨਾਲ ਉਨੀ ਪੋਜ਼ੀਟਿਵਿਟੀ ਤੁਹਾਡੇ ਅੰਦਰ ਆਊਗੀ। ਸਮਾਈਲ ਰੱਖੋ ਫੇਸ 'ਤੇ। ਦੁੱਖ ਕਹਿਣਗੇ ਇਹ ਇੰਨਾ ਫਿਰ ਵੀ ਖੁਸ਼। ਜਿਹੜੇ ਦੁੱਖਾਂ ਦੇ ਵਿੱਚ ਸਮਾਈਲ ਕਰਨਾ ਸਿੱਖ ਜਾਂਦੇ ਨੇ ਨਾ, ਆਪਣਾ ਦੁੱਖ ਕਿਸੇ ਨਾਲ ਸ਼ੇਅਰ ਨਹੀਂ ਕਰਦੇ, ਤਾਂ ਦੁੱਖ ਜ਼ਿਆਦਾ ਦੇਰ ਟਿਕਦੇ ਨਹੀਂ ਆ ਉਹਨਾਂ ਦੇ ਘਰੇ, ਯਕੀਨ ਮੰਨੋ। ਜਦੋਂ ਅਸੀਂ ਹਰ ਟਾਈਮ ਰੋਈ ਜਾਵਾਂਗੇ, ਉਹ ਦੁੱਖਾਂ ਦੀ ਜਿਹੜੀ ਉਮਰ ਆ ਉਹ ਲੰਬੀ ਹੋਈ ਜਾਂਦੀ ਹੈ। ਹਰ ਟਾਈਮ ਰੋਣ ਵਾਲੇ ਦੇ ਘਰੇ ਨਾ ਕਹਿੰਦੇ ਕਿਸਮਤ ਕਦੇ ਨਹੀਂ ਦਰਵਾਜ਼ਾ ਖੜਕਾਉਂਦੀ।
ਸੋ ਦੁੱਖ ਆਏ ਨੇ ਆ, ਹਰ ਟਾਈਮ ਸਥਾਈ ਨਹੀਂ ਰਹਿਣੇ। ਜਿਵੇਂ ਮੌਸਮ ਚੇਂਜ ਹੁੰਦਾ, ਇੱਦਾਂ ਸਾਡਾ ਸਮਾਂ ਵੀ ਜ਼ਰੂਰ ਚੇਂਜ ਹੁੰਦਾ। ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ, ਜੇਕਰ ਲਾਈਫ ਪਾਰਟਨਰ ਵੀ ਤੁਹਾਨੂੰ ਲੱਗਦਾ ਕਿ ਚੰਗਾ ਨਹੀਂ ਮਿਲਿਆ, ਫਿਰ ਅਸੀਂ ਉਹਨਾਂ ਨੂੰ ਇਹ ਡਾਇਲੋਗ ਮਾਰ ਕੇ ਦੁਖੀ ਕਰਦੇ ਹਾਂ, ਜੇ ਤੇਰੇ ਨਾਲ ਵਿਆਹ ਨਾ ਹੁੰਦਾ, ਹੋਰ ਜਗ੍ਹਾ ਹੁੰਦਾ, ਮੈਂ ਬਾਹਲੀ ਸੁਖੀ ਰਹਿਣਾ ਸੀ ਜਾਂ ਸੁਖੀ ਰਹਿੰਦਾ। ਤਾਂ ਮੈਂ ਕਹਿ ਦੇਣਾ ਚਾਹੁੰਦੀ, ਤੁਹਾਨੂੰ ਕੀ ਪਤਾ ਅੱਗੇ ਵਾਲਾ ਇਹ ਤੋਂ ਵੀ ਮਾੜਾ ਮਿਲ ਜਾਣਾ ਸੀ। ਹਾਂ, ਜਿੱਥੇ ਕੁੱਟਮਾਰ ਹੋ ਰਹੀ ਹੈ, ਜ਼ਿਆਦਾ ਬਲੇਮ ਲਗਾਏ ਜਾ ਰਹੇ ਨੇ, ਇੱਜ਼ਤ ਨਹੀਂ ਹੈਗੀ, ਖਰਚਾ ਪਾਣੀ ਨਹੀਂ ਦਿੱਤਾ ਜਾਂਦਾ, ਉਸ ਰਿਸ਼ਤੇ ਨੂੰ ਛੱਡਣਾ ਹੀ ਜ਼ਰੂਰੀ ਹੈ। ਉਹਦਾ ਕੋਈ ਵੀ ਇਹ ਤੋੜ ਨਹੀਂ ਹੈ ਕਿ ਉਹ ਬੰਦਾ ਸੁਧਰ ਜਾਊਗਾ। ਹੱਥ ਚੱਕਣ ਵਾਲਾ ਬੰਦਾ ਕਦੇ ਨਹੀਂ ਸੁਧਰਦਾ। ਉੱਥੇ ਆਪਣਾ ਸਮਾਂ ਖਰਾਬ ਨਾ ਕਰੋ, ਉੱਥੇ ਬੱਚੇ ਪੈਦਾ ਕਰਨ ਦੀ ਗਲਤੀ ਨਾ ਕਰੋ। ਤੁਸੀਂ ਫਸ ਚੁੱਕੇ ਹੋ, ਅੱਗੇ ਬੱਚੇ ਵੀ ਫਸ ਜਾਂਦੇ ਨੇ। ਸੋ ਜਿੱਥੇ ਸਿਰਫ ਮੂੰਹ ਦੀ ਲੜਾਈ ਹੈ ਜਾਂ ਮਾੜਾ ਮੋਟਾ ਚੱਲ ਰਿਹਾ ਸਿਸਟਮ, ਉੱਥੇ ਐਡਜਸਟਮੈਂਟ ਕਰਨਾ ਬਣਦਾ, ਕਿਉਂਕਿ ਪਰਮਾਤਮਾ ਸਾਨੂੰ ਕਦੇ ਵੀ ਆਮ ਜਿਹੇ ਇਨਸਾਨ ਨਾਲ ਨਹੀਂ ਮਿਲਾਉਂਦਾ। ਜਿਹਦੇ ਨਾਲ ਸਾਡੇ ਲੇਖ ਹੁੰਦੇ ਨੇ, ਉੱਥੇ ਹੀ ਸਾਨੂੰ ਮਿਲਾਇਆ ਜਾਂਦਾ। ਨਹੀਂ ਤਾਂ ਇੰਨੀ ਕਰੋੜ ਦੁਨੀਆ ਤੁਰੀ ਫਿਰਦੀ ਹੈ, ਐਵੇਂ ਥੋੜ੍ਹੀ ਅਸੀਂ ਜਣੇ ਖਣੇ ਨਾਲ ਵਿਆਹ ਕਰਾ ਲੈਂਦੇ ਹਾਂ। ਉਹ ਪਰਮਾਤਮਾ ਦੀ ਰਜ਼ਾਮੰਦੀ ਹੁੰਦੀ ਹੈ। ਸਾਡੇ ਇਹਦੇ 'ਚ ਕੋਈ ਵਿਚਾਰ ਨਹੀਂ ਹੁੰਦੇ, ਸਾਡੀ ਸੋਚ ਨਹੀਂ ਅਕੋਰਡਿੰਗ ਨਹੀਂ ਸਾਡੀ ਜ਼ਿੰਦਗੀ ਚੱਲਦੀ, ਸਾਡੇ ਪਰਮਾਤਮਾ ਅਕੋਰਡਿੰਗ ਚੱਲਦੀ ਹੈ। ਦੁੱਖ ਜ਼ਿਆਦਾ ਨੇ ਨਾ ਜ਼ਿੰਦਗੀ 'ਚ, ਪਾਰਟਨਰ ਚੰਗਾ ਨਹੀਂ ਹੈ ਜਾਂ ਕਲੇਸ਼ ਵਾਲੇ ਨੇ, it means ਅਸੀਂ ਕਿਸੇ ਦਾ ਬੁਰਾ ਕੀਤਾ ਹੋਇਆ, ਉਹ ਭੋਗ ਰਹੇ ਹਾਂ। ਜਦੋਂ ਤੱਕ ਭੋਗਾਂਗੇ, ਜਦੋਂ ਤੱਕ ਉਹ ਸਾਡੇ ਮਾੜਾ ਕਰਨ ਦਾ ਟਾਈਮ ਜਿਹੜਾ ਪੂਰਾ ਨਹੀਂ ਹੋ ਜਾਂਦਾ। ਸੋ ਜ਼ਿਆਦਾ ਦੂਰ ਨਾ ਭੱਜਿਆ ਕਰੋ, ਕਿਤੇ ਨਹੀਂ ਭੱਜ ਸਕਦੇ। ਜਿੰਨੇ ਮਾੜੇ ਕਰਮ ਅਸੀਂ ਭੋਗਣੇ, ਉਹ ਉਨੇ ਸਾਲਾਂ 'ਚ ਸਾਨੂੰ ਭੋਗਣੇ ਪੈਣਗੇ। ਮੈਂ ਤਾਂ ਇਹੀ ਗੱਲ ਮੰਨਦੀ ਹਾਂ ਕਿ ਕਿਤੇ ਭੱਜ ਕੇ ਫਾਇਦਾ ਨਹੀਂ ਹੈ। ਸੋ ਆਪਣੇ ਰਿਸ਼ਤਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਿਆ ਕਰੋ, ਰਿਸ਼ਤਿਆਂ ਨਾਲ ਇੱਜ਼ਤ ਹੈ, ਖਾਸ ਕਰ ਔਰਤਾਂ ਦੀ। ਸਾਡੀ ਮਾਵਾਂ ਨੇ ਬਹੁਤ ਸਹਿਣ ਕੀਤਾ, ਅਸੀਂ ਤਾਂ ਫਿਰ ਵੀ ਅੱਜ ਚੰਗੀ ਜ਼ਿੰਦਗੀ ਜੀ।
ਸੋ ਆਪਣੇ
ਪਾਰਟਨਰਸ ਤੋਂ, ਆਪਣੇ ਪੇਰੈਂਟਸ ਤੋਂ ਸਿਵਾਏ ਤੀਜੇ ਬੰਦੇ 'ਤੇ ਕਦੇ ਯਕੀਨ ਨਾ ਕਰਿਓ। ਬੱਚੇ ਬੱਚੇ ਵੀ ਚੇਂਜ ਹੁੰਦੇ ਨੇ ਜੀ। ਬੱਚੇ ਅੱਜ ਆਪਣੇ ਨੇ, ਵੱਡੇ ਹੋ ਕੇ ਨਹੀਂ ਆਪਣੇ। ਕਿਉਂ? ਅਸੀਂ ਕਈ ਵਾਰ ਨਾ ਆਪਣੇ ਬੱਚਿਆਂ ਦੀ ਜ਼ਿਆਦਾ ਤਾਰੀਫ ਕਰ ਦਿੰਦੇ ਹਾਂ ਲੋਕਾਂ ਦੇ ਸਾਹਮਣੇ। ਸਾਡੇ ਬੱਚੇ ਹੋਰ ਬੱਚਿਆਂ ਵਰਗੇ ਨਹੀਂ ਆ, ਬਹੁਤ ਇੰਟੈਲੀਜੈਂਟ ਨੇ, ਬਹੁਤ ਪੜ੍ਹਦੇ ਨੇ, ਇਹਨੂੰ ਮੈਂ ਅਫਸਰ ਬਣਾਉਣਾ, ਫਲਾਣਾ ਕਰਨਾ। ਜਦੋਂ ਉਹੀ ਬੱਚੇ ਨਾਮ ਕੱਢਦੇ ਨੇ ਨਾ, ਫਿਰ ਅਸੀਂ ਚਾਰ ਬੰਦਿਆਂ 'ਚ ਮੂੰਹ ਦਿਖਾਉਣ ਜੋਗੇ ਨਹੀਂ ਰਹਿੰਦੇ। It means ਮੈਂ ਇਹ ਨਹੀਂ ਕਹਿੰਦੀ ਕਿ ਸਾਰੇ ਬੱਚੇ ਬੁਰੇ ਨੇ, ਪਰ ਮੈਂ ਇਹ ਪੁਆਇੰਟ ਰੱਖਣਾ ਚਾਹੁੰਦੀ ਹਾਂ, ਹਰ ਇੱਕ ਬੱਚੇ ਦੀ ਤਾਰੀਫ ਨਾ ਕਰਿਆ ਕਰੋ। ਸਾਨੂੰ ਨਹੀਂ ਪਤਾ ਬੱਚਿਆਂ ਨੇ ਅੱਗੇ ਜਾ ਕੇ ਕਿਹੋ ਜਿਹੇ ਨਿਕਲਣਾ ਆ। ਬੱਚਿਆਂ ਦਾ ਹੰਕਾਰ ਕਦੇ ਨਾ ਕਰਿਓ, ਕਿਉਂਕਿ ਕੋਈ ਪਤਾ ਨਹੀਂ, ਅੱਜ ਦਾ ਟਾਈਮ ਕਲਯੁਗੀ ਹੈ। ਅਸੀਂ ਨੂੰਹਾਂ ਬਣੀਆਂ, ਸਾਡੇ ਹੱਦ ਤੱਕ ਤਾਂ ਬਹੁਤ ਟਾਈਮ ਚੇਂਜ ਹੋ ਗਿਆ। ਪਹਿਲਾਂ ਕੁੜੀਆਂ ਡਰਦੀਆਂ ਸੀ ਸੱਸਾਂ ਕਿਹੋ ਜਿਹੀਆਂ ਮਿਲਣਗੀਆਂ, ਹੁਣ ਸੱਸਾਂ ਡਰਦੀਆਂ ਨੂੰਹਾਂ ਕਿਹੋ ਜਿਹੀਆਂ ਮਿਲਣਗੀਆਂ। ਸੋ ਆਉਣ ਵਾਲੇ ਸਮੇਂ 'ਚ ਨੂੰਹਾਂ ਕਿਹੋ ਜਿਹੀਆਂ ਮਿਲਣੀਆਂ, ਸਾਨੂੰ ਸੋਚ ਕੇ ਵੀ ਡਰ ਲੱਗਦਾ, ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਦੇ ਹਾਲਾਤ ਕਾਫੀ ਚੇਂਜ ਹੋ ਚੁੱਕੇ ਹੈ। ਇਸ ਕਰਕੇ ਕਦੇ ਵੀ ਬੱਚਿਆਂ ਦਾ ਹੰਕਾਰ ਨਾ ਕਰਿਓ ਵੀ ਮੇਰੇ ਬੱਚੇ ਬਾਹਲੇ ਵਧੀਆ ਨੇ, ਉਹੀ ਨਾਮ ਰੋਸ਼ਨ ਕਰਦੇ ਨੇ ਚੰਗੀ ਤਰ੍ਹਾਂ। ਪਾਰਟਨਰ ਨਾਲ ਚੰਗੀ ਜ਼ਿੰਦਗੀ ਜੀਓ, ਉਹਦੇ ਨਾਲ ਹੀ ਬਣਾ ਕੇ ਰੱਖੋ, ਉਹਨੂੰ ਜ਼ਿੰਦਗੀ ਜੀਣ ਦਾ ਸਲੀਕਾ ਸਿਖਾਓ। ਜੇਕਰ ਇੱਕ ਪਾਰਟਨਰ ਮਾੜਾ ਨਾ, ਉਹਨੂੰ ਪਿਆਰ ਨਾਲ ਸਲੀਕਾ ਸਿਖਾਓ। ਹਰ ਇੱਕ ਚੀਜ਼ ਨੂੰ ਪਿਆਰ ਨਾਲ ਜਿੱਤਿਆ ਜਾ ਸਕਦਾ, ਇਹ ਮੇਰੀ ਸੋਚ ਆ।
ਕਹਿੰਦੇ ਨੇ ਆਪਣਾ ਮਾਰੂਗਾ ਤਾਂ ਛਾਵੇਂ ਤਾਂ ਸੁੱਟੂਗਾ। ਆਪਣਾ ਮਾਰੂਗਾ ਹੀ ਕਿਉਂ ਬਈ, ਜੇ ਆਪਣਾ ਮਾਰੂਗਾ ਕਿਉਂ? ਅਤੇ ਨਾਲੇ ਜੇ ਛਾਵੇਂ ਹੀ ਸੁੱਟਤਾ, ਡੈੱਡ ਬੋਡੀ ਨੂੰ ਕੀ ਪਤਾ ਮੈਨੂੰ ਧੁੱਪੇ ਸੁੱਟਿਆ ਕਿ ਛਾਵੇਂ ਸੁੱਟਿਆ। ਇਹੋ ਜਿਹੇ ਬਹੁਤ ਡਾਇਲੋਗ ਨੇ। ਆਪਣਾ ਤਾਂ ਵਾਰ ਹੀ ਨਹੀਂ ਕਰਦਾ ਕਦੇ। ਸਾਡੇ ਪੇਰੈਂਟਸ ਨੂੰ ਲਾ ਲਓ, ਜੇਕਰ ਕੁਛ ਹੋ ਜਾਵੇ ਅਸੀਂ ਦੇਖ ਸਕਦੇ ਹਾਂ ਆਪਣੇ ਪੇਰੈਂਟਸ ਨੂੰ ਇੱਦਾਂ, ਜਾਂ ਪੇਰੈਂਟਸ ਸਾਨੂੰ ਬੱਚਿਆਂ ਨੂੰ ਦੇਖ ਸਕਦੇ ਨੇ ਦੁਖੀ? ਆਪਣਾ ਵਾਰ ਹੀ ਨਹੀਂ ਕਰਦਾ, ਠੀਕ ਹੈ। ਸੋ ਬੱਚਿਆਂ ਦੀ ਕਦੇ ਵੀ ਸੌਹਾਂ ਨਹੀਂ ਖਾਣੀਆਂ ਵੀ ਸਾਡੇ ਬੱਚੇ ਬਾਹਲੇ ਚੰਗੇ ਨੇ। ਮੇਨ ਪੁਆਇੰਟ ਹੈ, ਬੱਚੇ ਵਾਲਿਓ ਧਿਆਨ ਨਾਲ ਸੁਣ ਲਿਓ। ਹਾਂਜੀ, ਐਵੇਂ ਤਾਂ ਬਹੁਤ ਸਾਰੀਆਂ ਚੀਜ਼ਾਂ ਨੇ, ਜੇ ਗਿਣਾਉਣ ਬੈਠਾਂ ਮੈਨੂੰ ਲੱਗਦਾ ਰਾਤ ਹੀ ਹੋ ਜਾਣੀ ਹੈ, ਪਰ ਮੇਨ ਮੇਨ ਪੁਆਇੰਟਸ ਇਹੀ ਨੇ। ਜੇਕਰ ਤੁਸੀਂ ਆਪਣੀ ਲਾਈਫ ਨੂੰ ਥੋੜ੍ਹਾ ਜਿਹਾ ਚੇਂਜ ਕਰਨਾ ਚਾਹੁੰਦੇ ਹੋ ਤਾਂ ਪਹਿਲਾਂ ਤਾਂ ਪੋਜ਼ੀਟਿਵਿਟੀ ਲੈ ਕੇ ਆਓ ਆਪਣੇ ਅੰਦਰ। ਆਪਣੇ ਆਪ ਨੂੰ ਕੋਸਣਾ, ਆਪਣੇ ਆਪ ਨੂੰ ਮਾੜਾ ਕਹਿਣਾ ਬੰਦ ਕਰੋ। ਦੁਨੀਆ ਬਹੁਤ ਸੋਹਣੀ ਹੈ, ਜ਼ਿੰਦਗੀ ਬਹੁਤ ਸੋਹਣੀ ਹੈ, ਬਸ ਇੱਕ ਸੋਚ ਹੋਣੀ ਚਾਹੀਦੀ ਹੈ ਉਹਨੂੰ ਜਿਉਣ ਦੀ, ਠੀਕ ਹੈ। ਦੁੱਖ ਸੁੱਖ ਤਾਂ ਜੀ ਸਭ ਦੇ ਪੱਲੇ ਨੇ, ਸਭ ਦੇ ਘਰਾਂ ਦੇ ਵਿੱਚ ਦੁੱਖ ਨੇ, ਬਸ ਇੱਕ ਸਮਾਈਲ ਕਰਕੇ ਉਹਨਾਂ ਨੂੰ ਭੁੱਲ ਕੇ ਆਪਣੇ ਆਪ ਨੂੰ ਬਿਜ਼ੀ ਰੱਖਣਾ, ਇਹ ਕਿਸੇ ਮਹਾਨ ਬੰਦੇ ਦਾ ਕੰਮ ਹੁੰਦਾ ਹੈ, ਮਹਾਨ ਬੰਦਾ। ਅਤੇ ਬੱਚਿਆਂ ਪਿੱਛੇ ਬਾਹਲੀ ਟੈਨਸ਼ਨਾਂ ਨਹੀਂ ਲੈਣੀਆਂ, ਬੱਚੇ ਸਾਡੀ ਟੈਨਸ਼ਨਾਂ ਨਹੀਂ ਲੈਂਦੇ ਬੜੇ ਹੋ ਕੇ। ਬਸ ਚੰਗੀ ਪਰਵਰਿਸ਼ ਦਿਓ, ਚੰਗੀ ਦੁਨੀਆਂਦਾਰੀ ਸਿਖਾਓ, ਬਹੁਤ ਹੈ। ਆਪਣੇ ਪੇਰੈਂਟਸ ਦੀ ਹਮੇਸ਼ਾ ਰਿਸਪੈਕਟ ਕਰੋ, ਉਹੀ ਕੰਮ ਆਉਣਗੇ। ਕਹਿੰਦੇ ਹੈ ਅੱਜ ਕੱਲ੍ਹ, ਪਹਿਲਾਂ ਜਦੋਂ ਟਾਈਮ ਹੁੰਦਾ ਸੀ ਨਾ, ਗੋਡਿਆਂ ਹੱਥ ਲਾ ਕੇ, ਪੈਰਾਂ ਨੂੰ ਘੁੱਟ ਕੇ ਉਹ ਇੱਜ਼ਤ ਹੁੰਦੀ ਸੀ। ਅੱਜ ਕੱਲ੍ਹ ਮੇਨ ਇੱਜ਼ਤ ਨਾ ਫੋਨ ਨੂੰ ਸਾਈਡ 'ਤੇ ਰੱਖ ਕੇ ਕਿਸੇ ਦੇ ਕੋਲ ਪੰਜ ਦਸ ਮਿੰਟ ਬਹਿ ਜਾਣਾ, ਇਹ ਸਭ ਤੋਂ ਵੱਡੀ ਉਹਦੀ ਇੱਜ਼ਤ ਹੈ। ਅਤੇ ਆਪਣੇ ਅੰਦਰ ਹਮੇਸ਼ਾ ਪੋਜ਼ੀਟਿਵਿਟੀ ਰੱਖਣੀ, ਆਪਣੀ ਗੱਲਾਂ ਕਿਸੇ ਨਾਲ ਸ਼ੇਅਰ ਨਹੀਂ ਕਰਨੀਆਂ ਅਤੇ ਪੈਸਾ ਕਮਾਉਣ ਬਾਰੇ ਸੋਚਣਾ, ਚਾਹੇ ਛੋਟੀ ਜਿਹੀ ਜੋਬ ਤੋਂ ਸਟਾਰਟ ਕਰਨਾ, ਪੈਸਾ ਜ਼ਰੂਰ ਕਮਾਉਣ ਬਾਰੇ ਸੋਚਣਾ, ਆਪਣੀ ਇਨਕਮ ਨੂੰ ਸੇਵ ਰੱਖਣਾ ਸਿੱਖੋ, ਕੁਰਸੱਲੇ ਨਾ ਉਡਾਓ ਵੀ ਹਾਂ ਜੀ ਚਾਰ ਦਿਨ ਦੀ ਜ਼ਿੰਦਗੀ ਉਡਾ ਦਿਓ। ਚਾਰ ਆਨਿਆਂ 'ਚੋਂ ਦੋ ਆਨੇ ਆਪਣੇ ਉੱਪਰ ਲਾਉਣੇ ਸਿੱਖੋ ਅਤੇ ਦੋ ਆਨੇ ਆਪਣੇ ਸੇਫ ਰੱਖੋ, ਕੋਈ ਪਤਾ ਨਹੀਂ ਬਿਮਾਰੀ ਨੇ ਕਦੋਂ ਦਸਤਕ ਦੇ ਦੇਣੀ ਹੈ, ਠੀਕ ਹੈ ਜੀ। ਰਿਸ਼ਤਿਆਂ ਦੀ ਗੱਲ ਕਰੀਏ ਤਾਂ ਮੇਨ ਮੇਨ ਰਿਸ਼ਤੇ ਹੀ ਆਪਣੇ ਘਰ ਦੇ ਹੀ ਕੰਮ ਆਉਣਗੇ, ਇਹਨਾਂ ਦੀ ਇੱਜ਼ਤ ਰੱਖੋ, ਇਹਨਾਂ ਨੂੰ ਗਲ ਲਾ ਕੇ ਰੱਖੋ, ਹੋਰ ਬਾਕੀ ਦੁਨੀਆਂਦਾਰੀ ਦੀ ਪਰਵਾਹ ਨਾ ਮੰਨੋ। ਢੱਠੇ ਖੂਹ 'ਚ ਜਾਵੇ ਦੁਨੀਆ। ਇਹਨਾਂ ਲੋਕਾਂ ਦੀ ਟੈਨਸ਼ਨ ਲੈ ਲੈ ਕੇ ਤੁਸੀਂ ਆਪਣੀ ਅੱਧੀ ਜ਼ਿੰਦਗੀ ਖਰਾਬ ਕਰ ਲੈਂਦੇ ਹੋ। ਬਹੁਤ ਸਾਰੇ ਪੇਰੈਂਟਸ ਆਪਣੇ ਅੱਧੇ ਸ਼ੌਂਕ ਮਾਰੀ ਬੈਠੇ ਹੁੰਦੇ ਨੇ, ਮੈਂ ਸਿਆਣਾ ਹੋ ਗਿਆ, ਮੈਂ ਹੁਣ ਇਹ ਕੰਮ ਕਰਦਾ ਚੰਗਾ ਨਹੀਂ ਲੱਗਦਾ, ਜਾਂ ਮੈਂ ਹਾਲੇ ਜਵਾਕ ਹਾਂ, ਮੇਰੇ ਹੱਸਣ ਖੇਡਣ ਦਾ ਦਿਲ ਹੈ। ਆਹ ਚੀਜ਼ਾਂ ਛੱਡ ਦਿਓ, ਜਿਹੜਾ ਚੀਜ਼ ਦਾ ਸ਼ੌਂਕ ਹੁੰਦਾ ਨਾ ਉਹਨੂੰ ਪੁਗਾਇਆ ਕਰੋ। ਜ਼ਿੰਦਗੀ ਇੱਕ ਹੈ, ਇੱਕੋ ਹੈ, ਖੁਸ਼ ਰਿਹਾ ਕਰੋ। ਆਪਣੀ ਜ਼ਿੰਦਗੀ ਦੇ ਵਿੱਚ ਹਰ ਇੱਕ ਸ਼ੌਂਕ ਨੂੰ ਐਕਸੈਪਟ ਕਰਿਆ ਕਰੋ, ਪੁਗਾਇਆ ਕਰੋ, ਲੋਕਾਂ ਦੀ ਨਾ ਸੋਚਿਆ ਕਰੋ। ਬਸ ਸ਼ੌਂਕ ਹੈ ਨਾ ਜਿਹੜੇ ਚੰਗੇ ਹੋਣੇ ਚਾਹੀਦੇ ਆ, ਸਾਡੇ ਸ਼ੌਂਕਾਂ ਨਾਲ ਨਾ ਸਾਡੇ ਘਰਦਿਆਂ ਨੂੰ ਨੁਕਸਾਨ ਨਹੀਂ ਹੋਣਾ ਚਾਹੀਦਾ। ਇਸ ਕਰਕੇ ਨਾ ਉਮਰ ਨੂੰ ਸ਼ੌਂਕਾਂ ਨਾਲ ਕਦੇ ਵੀ ਕੰਪੇਅਰ ਨਾ ਕਰਿਆ ਕਰੋ। ਜਿਹੜਾ ਦਿਲ ਕਰਦਾ ਨਾ ਚੀਜ਼ ਖਾਣ ਦਾ, ਪਾਉਣ ਦਾ, ਘੁੰਮਣ ਦਾ, ਘੁੰਮਿਆ ਕਰੋ। ਜ਼ਿੰਦਗੀ ਇੱਕ ਵਾਰ ਮਿਲੀ ਹੈ, ਦੁਬਾਰਾ ਮਿਲਣੀ ਨਹੀਂ ਹੈਗੀ। ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਦੇ ਵਿੱਚ ਪ੍ਰਣ ਕਰ ਲੈਣਾ, ਮੈਂ ਦੁਖੀ ਨਹੀਂ ਰਹਿਣਾ, ਆਪਣੇ ਦੁੱਖ ਕਿਸੇ ਨਾਲ ਸ਼ੇਅਰ ਨਹੀਂ ਕਰਨੇ ਅਤੇ ਆਪਣੀ ਸਿਹਤ ਨੂੰ ਚੰਗਾ ਰੱਖਣਾ, ਚੰਗਾ ਖਾਣਾ, ਐਕਸਰਸਾਈਜ਼ ਕਰਨੀ ਹੈ ਔਰ ਇੱਕ ਆਪਣੇ ਪਾਰਟਨਰ ਦੇ ਨਾਲ ਜੋ ਵੀ ਕਮੀਆਂ ਪੇਸ਼ੀਆਂ ਨੇ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨੀ ਹੈ, ਨਵੇਂ ਸਿਰੇ ਤੋਂ ਨਵੀਂ ਜ਼ਿੰਦਗੀ ਸ਼ੁਰੂਆਤ ਕਰਨੀ ਹੈ।
ਆਪਣੇ ਬੱਚਿਆਂ ਨੂੰ ਚੰਗੀ ਪਰਵਰਿਸ਼ ਦੇਣੀ ਹੈ, ਠੀਕ ਹੈ ਜੀ। ਆਹੀ ਦੁੱਖ ਹੁੰਦੇ ਨੇ ਮੇਨ, ਬਾਕੀ ਵਾਧੇ ਘਾਟੇ ਤਾਂ ਜ਼ਿੰਦਗੀ 'ਚ ਚੱਲਦੇ ਰਹਿਣੇ ਆ, ਚੱਲਦੇ ਹੀ ਰਹਿਣਗੇ। ਆਪਣੇ ਬੁਢਾਪੇ ਨੂੰ ਇਹ ਨਾ ਸੋਚੋ ਕਿ ਅਗਰ ਉਮਰ ਹੋ ਗਈ ਹੈ ਤਾਂ ਕੁਰਸੀ 'ਤੇ ਬਹਿ ਕੇ ਬਸ ਅਖਬਾਰ ਪੜ੍ਹਨੇ ਜੋਗਾ। ਇੰਜੋਇਮੈਂਟ ਕਰਿਆ ਕਰੋ, ਆਪਣੇ ਲਾਈਫ ਪਾਰਟਨਰ ਨੂੰ ਵੀ ਕਰਾਇਆ ਕਰੋ, ਠੀਕ ਹੈ। ਕਿਉਂਕਿ ਸਾਰੀ ਉਮਰ ਅਸੀਂ ਕਮਾਉਂਦਿਆਂ ਨੇ ਕੱਢਤੀ, ਹੁਣ ਸਾਡਾ ਸਮਾਂ ਆਇਆ, ਹੁਣ ਅਸੀਂ ਕੁਰਸੀ 'ਤੇ ਬਹਿ ਜਾਈਏ ਜਾਂ ਘਰ ਦੇ ਤਾਲੇ ਬਣ ਕੇ ਕਿਉਂ ਰਹੀਏ। ਗੁਰੂ ਘਰ ਜਾਇਆ ਕਰੋ, ਘੁੰਮਿਆ ਫਿਰਿਆ ਕਰੋ ਅਤੇ ਆਪਣੇ ਲਈ ਸਮਾਂ ਜ਼ਰੂਰ ਕੱਢਿਆ ਕਰੋ। ਹਰ ਟਾਈਮ ਪੈਸਾ ਕਮਾਉਣਾ ਕਮਾਉਣਾ, ਪੈਸਾ ਸਿਰਫ ਕਮਾਉਣਾ, ਇੰਨੀ ਦੌੜ ਨਹੀਂ ਲਾਉਣੀ ਵੀ ਆਪਣੇ ਘਰਦਿਆਂ ਤੋਂ ਬਹੁਤ ਦੂਰ ਚਲੇ ਜਾਈਏ ਕਿ ਅਸੀਂ ਫਿਰ ਪਛਤਾਈਏ ਕਿ ਸਮਾਂ ਤਾਂ ਸਾਰਾ ਪੈਸਾ ਕਮਾਉਣ 'ਚ ਹੀ ਕੱਢਤਾ, ਹੁਣ ਬੁਢਾਪੇ 'ਚ ਗੋਡੇ ਖੜ੍ਹ ਗਏ। ਸੋ ਪੈਸਾ ਕਮਾਉਣਾ ਜ਼ਰੂਰੀ ਹੈ, ਇੰਨਾ ਵੀ ਨਹੀਂ ਕਿ ਆਪਣੀ ਫੈਮਿਲੀ ਨੂੰ ਛੱਡ ਕੇ ਬਹੁਤ ਦੂਰ ਜਾ ਕੇ ਬੁਢਾਪੇ 'ਚ ਹੀ ਵਾਪਸ ਆਈਏ। ਇੰਨਾ ਪੈਸਾ ਵੀ ਕੀ ਕਰਨਾ, ਉਹ ਕਿਹੜਾ ਨਾਲ ਜਾਣਾ ਹੈ। ਇੰਨਾ ਕੁ ਕਮਾਓ ਜਿਹੜਾ ਇੰਜੋਇਮੈਂਟ ਵੀ ਕਰ ਸਕੇ, ਥੋੜ੍ਹਾ ਜਿਹਾ ਸੇਵ ਕਰ ਸਕੇ, ਬਸ। ਸੋ ਕਿਹੋ ਜਿਹੀ ਲੱਗੀ ਮੇਰੀ ਵੀਡੀਓ? ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਅਤੇ ਗੱਲਾਂ ਬਹੁਤ ਇੰਪੋਰਟੈਂਟ ਨੇ, ਅੱਧੇ ਦੁੱਖ ਖਤਮ ਹੋ ਜਾਣਗੇ ਜੇਕਰ ਫੋਲੋ ਕਰੋਗੇ, ਠੀਕ ਹੈ ਜੀ। ਅਤੇ ਆਪਣੀ ਲਾਈਫ ਦੇ ਵਿੱਚ ਖੁਸ਼ ਰਿਹਾ ਕਰੋ, ਦੁੱਖ ਤਾਂ ਐਵੇਂ ਭੱਜ ਜਾਣਗੇ। ਜੇ ਬਹੁਤ ਹੋਰ ਵੀ ਬਹੁਤ ਵੱਡੀਆਂ ਪ੍ਰੋਬਲਮਾਂ ਨੇ ਤਾਂ ਫਿਰ ਇੱਕ ਗੇੜਾ ਪੀ ਜੀ ਆਈ ਦੇ ਐਮਰਜੈਂਸੀ 'ਚ ਲਾ ਆਇਓ। ਉੱਥੇ ਦੇਖਿਓ ਜਿਹੜੇ ਸਿਹਤ ਤੋਂ ਵੀ ਗਏ ਗੁਜ਼ਰੇ ਨੇ, ਉਹ ਕਹਿੰਦੇ ਸਾਨੂੰ ਬਸ ਤੰਦਰੁਸਤੀ ਮਿਲ ਜੇ, ਨਾ ਸਾਨੂੰ ਪੈਸੇ ਦੀ ਲੋੜ ਹੈ, ਨਾ ਸਾਨੂੰ ਰਿਸ਼ਤੇਦਾਰਾਂ ਦੀ ਲੋੜ ਹੈ, ਅਸੀਂ ਆਪਣੇ ਆਪ ਜੋਗੇ। ਮੈਨੂੰ ਲੱਗਦਾ ਵੀਡੀਓ ਕਾਫੀ ਲੰਬੀ ਹੋ ਚੁੱਕੀ ਹੈ, ਸੋਰੀ ਹੈ ਜੇਕਰ ਬੋਰ ਕੀਤਾ ਹੋਵੇ। ਧੰਨਵਾਦ ਹੈ ਜੇਕਰ ਚੰਗੀ ਲੱਗੀ ਹੋਵੇ। ਅੱਛੀ ਲੱਗੀ ਨਾ ਤਾਂ ਕਮੈਂਟ ਤੇ ਲਾਈਕ ਕੀਤੇ ਬਿਨਾਂ ਬਿਲਕੁਲ ਨਾ ਜਾਇਆ ਕਰੋ ਅਤੇ ਐਵੇਂ ਦਿਮਾਗ ਦੀ ਟੈਨਸ਼ਨਾਂ ਨਾ ਫਾੜਿਆ ਕਰੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ ਨਾ, ਆਪਾਂ ਦਿਮਾਗ 'ਤੇ ਟੈਨਸ਼ਨ ਲੈ ਕੇ ਹਾਈਪਰ ਹੋ ਜਾਂਦੇ, ਫਿਰ ਰੋਈ ਜਾਂਦੇ ਹਾਂ, ਉਹਦਾ ਨਾ ਮੇਨ ਜਿਹੜਾ ਨੁਕਸਾਨ ਹੈ ਨਾ ਸਾਡੇ ਦਿਮਾਗ 'ਤੇ ਪਹੁੰਚਦਾ। ਐਵੇਂ ਟੈਨਸ਼ਨਾਂ 'ਚ ਦਿਮਾਗ ਦੀ ਨਾੜੀ ਫੜ ਕੇ ਜਦੋਂ ਮੰਜੇ 'ਤੇ ਅੱਧ ਮਰੇ ਪੈ ਗਏ ਨਾ, ਤਾਂ ਸਾਡੇ ਘਰ ਦੇ ਵੀ ਸਿਰਫ ਇੱਕ ਹਫ਼ਤਾ ਹੀ ਸੇਵਾ ਕਰ ਸਕਦੇ ਆ, ਕੋਈ ਕਿਸੇ ਨੂੰ ਨਹੀਂ ਪੁੱਛਦਾ। ਤੰਦਰੁਸਤੀ ਹੀ ਸਭ ਤੋਂ ਵੱਡਾ ਖਜ਼ਾਨਾ ਹੈ। ਸੋ ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ। ਜੇਕਰ ਤੁਹਾਡਾ ਮੂਡ ਖਰਾਬ ਹੈ ਨਾ ਕਿਸੇ ਵੀ ਕਾਰਨ ਨੂੰ ਲੈ ਕੇ, ਉਸਨੂੰ ਨਾ ਆਪਣੇ ਮੂਡ ਨੂੰ ਚੇਂਜ ਕਰਨਾ ਵੀ ਤੁਹਾਡੇ ਆਪਣੇ ਹੱਥ ਦੇ ਵਿੱਚ ਹੈ। ਪੰਜ ਮਿੰਟ ਲਈ ਨਾ ਅੱਖਾਂ ਬੰਦ ਕਰਕੇ ਸੋਚੋ ਵੀ ਬਸ ਇਸ ਦੁਨੀਆ ਦੇ ਵਿੱਚ ਕੋਈ ਲੋਕ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਟੈਨਸ਼ਨਾਂ ਨਹੀਂ ਹੈਗੀਆਂ, ਮੇਰੇ ਹੱਥ 'ਚ ਫੋਨ ਹੈਗਾ, ਸਾਰੀ ਦੁਨੀਆ ਦੇ ਵਿੱਚ ਹੈਗੀ ਹੈ। ਚੰਗੀ ਚੰਗੀ ਵੀਡੀਓਜ਼ ਦੇਖ ਲਈਆਂ, ਕਥਾ ਸੁਣ ਲਈ ਜਾਂ ਬਹੁਤ ਪਿਆਰਾ ਜਿਹਾ ਮਿਊਜ਼ਿਕ ਸੁਣ ਲਿਆ, ਅੱਖਾਂ ਬੰਦ ਕਰਕੇ ਸਾਰੀਆਂ ਟੈਨਸ਼ਨਾਂ ਦੂਰ ਹੋ ਜਾਂਦੀਆਂ ਨੇ। ਜਦੋਂ ਤੁਸੀਂ ਆਪਣੇ ਮਾਇੰਡ ਨੂੰ ਚੇਂਜ ਕਰਨਾ ਸਿੱਖ ਗਏ ਨਾ, ਤਾਂ ਦੁੱਖ ਬਹੁਤ ਛੇਤੀ ਤੁਹਾਡੇ ਟੈਨਸ਼ਨਾਂ ਦਿਮਾਗ 'ਚੋਂ ਨਿਕਲ ਜਾਣੀਆਂ। ਇਹ ਮੇਰੀ ਅਜਮਾਈ ਹੋਈ ਟ੍ਰਿਕ ਹੈ, ਠੀਕ ਹੈ ਜੀ। ਸੋ ਧੰਨਵਾਦ ਹੈ ਜੀ ਮੇਰੀ ਵੀਡੀਓ ਨੂੰ ਪੂਰਾ ਦੇਖਣ ਲਈ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਵੀ ਧੰਨਵਾਦ ਹੈ ਜਿਹੜੇ ਨਵੇਂ ਜੁੜੇ ਨੇ। So thank you so much. ਹੋਰ ਚੰਗੇ ਵਿਚਾਰਾਂ ਲਈ, ਹੋਰ ਚੰਗੀ ਸਟੋਰੀਜ਼ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।